ਮੈਂ ਇੱਕ ਗਰੀਬ ਪਰਿਵਾਰ ਦੀ ਕੁੜੀ ਹਾਂ। ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਸੀ ਤੇ ਮੈਂ ਮੇਰੇ ਪਰਿਵਾਰ ਵਿੱਚ ਇਕਲੌਤੀ ਕੁੜੀ ਹਾਂ ਜੋ ਪਹਿਲੀ ਵਾਰੀ ਹੁਣ ਜੋਬ ਲੱਗੀ ਹਾਂ।
ਮੈਂ ਆਪਣੇ ਐਸਡੀਓ ਦੇ ਨਿਯੁਕਤੀ ਪੱਤਰ ਲੈਣ ਲਈ ਇੱਥੇ ਆਇਆ ਹੋਇਆ ਜੀ। ਮੈਂ ਬਹੁਤ ਖੁਸ਼ ਹਾਂ ਜੀ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੇ ਇਹ ਮੇਰਾ ਫਸਟ ਅਟੈਂਪਟ ਸੀ ਤੇ ਫਸਟ ਅਟੈਂਪਟ ਦੇ ਵਿੱਚ ਮੈਂ ਅੱਜ ਐਜ਼ ਐਸਡੀਓ ਜੁਆਇਨ ਕਰ ਰਿਹਾ ਪੀਐਸਪੀਸੀਐਲ ਨੂੰ।
ਮੇਰਾ ਨਾਮ ਟਵਿੰਕਲ ਕੰਬੋਜ ਹੈ ਤੇ ਅੱਜ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਨੂੰ ਰੁਜ਼ਗਾਰ ਦਿੱਤਾ। ਪਿਛਲੀ ਸਰਕਾਰ ਨੇ ਕੋਈ ਖਾਸ ਕੰਮ ਨਹੀਂ ਕੀਤੇ ਸਨ। ਇਸ ਦੋ ਸਾਲਾਂ ਦੇ ਅੰਦਰ ਅੰਦਰ ਇਹਨਾਂ ਨੇ ਬਹੁਤ ਵੈਕੈਂਸੀਆਂ ਕੱਢੀਆਂ ਤੇ ਬਹੁਤ ਬੱਚਿਆਂ ਨੂੰ ਲਗਾਇਆ ਵੀ ਹੈ। ਮੈਂ ਇੱਕ ਗਰੀਬ ਪਰਿਵਾਰ ਦੀ ਕੁੜੀ ਹਾਂ। ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਸੀ ਤੇ ਮੈਂ ਮੇਰੇ ਪਰਿਵਾਰ ਵਿੱਚ ਇਕਲੌਤੀ ਕੁੜੀ ਹਾਂ ਜੋ ਪਹਿਲੀ ਵਾਰੀ ਹੁਣ ਜੋਬ ਲੱਗੀ ਹਾਂ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦਾ ਜੀ। ਅੱਜ ਮੈਂ ਆਪਣੇ ਐਸਡੀਓ ਦੇ ਨਿਯੁਕਤੀ ਪੱਤਰ ਲੈਣ ਲਈ ਇੱਥੇ ਆਇਆ ਹੋਇਆ ਜੀ। ਮੈਂ ਬਹੁਤ ਖੁਸ਼ ਹਾਂ ਜੀ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਨਿਯੁਕਤੀ ਪੱਤਰ ਵੰਡਿਆ ਜੀ। ਧੰਨਵਾਦ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ। ਮੈਂ ਪਟਿਆਲਾ ਤੋਂ ਆਇਆ ਤੇ ਇਹ ਮੇਰਾ ਫਸਟ ਅਟੈਂਪਟ ਸੀ ਤੇ ਫਸਟ ਅਟੈਂਪਟ ਦੇ ਵਿੱਚ ਮੈਂ ਅੱਜ ਐਜ਼ ਐਸਡੀਓ ਜੁਆਇਨ ਕਰ ਰਿਹਾ ਪੀਐਸਪੀਸੀਐਲ ਨੂੰ।
ਕਿੰਨੀ ਕੁ ਖੁਸ਼ੀ ਹੈ ਭਾਜੀ?
ਬਹੁਤ ਬਹੁਤ ਖੁਸ਼ੀ ਹੈ ਜੀ। ਸ- ਪੂਰੇ ਪਰਿਵਾਰ ਵੱਲੋਂ ਮਤਲਬ ਮ- ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬਹੁਤ ਬਹੁਤ ਖੁਸ਼ੀ ਹੈ ਸਾਨੂੰ। ਪਹਿਲੇ ਅਟੈਂਪਟ ਦੇ ਵਿੱਚ ਮੈਂ ਐਜ਼ ਅ ਐਸਡੀਓ select ਹੋਇਆ।
ਮੇਰਾ ਨਾਮ ਮੇਜਰ ਸਿੰਘ ਹੈ। ਮੈਂ ਜਲਾਲਾਬਾਦ ਤੋਂ ਆਇਆ ਤੇ ਮੈਨੂੰ ਅੱਜ JOINING ਲੈਟਰ ਮਿਲਿਆ PSPCL ਤੋਂ। ਮੇਰੀ ਮੈਨੂੰ ਅੱਜ JOINING ਲੈਟਰ ਮਿਲਿਆ ਹੈ, ਬਹੁਤ ਖੁਸ਼ੀ ਹੋ ਰਹੀ। ਤੇ
ਕਿੰਨੀ ਵਾਰ ਅਟੈਂਪਟ ਕੀਤਾ ਸੀ ਭਾਜੀ?
ਇਹ ਮੈਂ ਦੋ ਵਾਰ ਅਟੈਂਪਟ ਕੀਤਾ, ਤੀਸਰੀ ਵਾਰ ਮਿਲਿਆ ਮੈਨੂੰ।
ਠੀਕ ਆ। ਪਹਿਲਾਂ ਭਾਜੀ ਅ, ਪਿਛਲੀਆਂ ਸਰਕਾਰਾਂ 'ਚ ਕੀਤਾ ਸੀ ਜਾਂ ਇਸੇ ਸਰਕਾਰ 'ਚ?
ਨਹੀਂ ਨਹੀਂ ਪਿਛਲੀਆਂ 'ਚ ਕੀਤਾ ਸੀ, ਪਿਛਲੀਆਂ 'ਚ ਹੋਇਆ ਨਹੀਂ, ਪਰ ਇਸ ਵਾਰੀ ਮਤਲਬ ਹੋਇਆ।
ਮੇਰਾ ਨਾਮ ਟਵਿੰਕਲ ਕੰਬੋਜ ਹੈ ਤੇ ਅੱਜ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਨੂੰ ਰੁਜ਼ਗਾਰ ਦਿੱਤਾ। ਪਿਛਲੀ ਸਰਕਾਰ ਨੇ ਕੋਈ ਖਾਸ ਕੰਮ ਨਹੀਂ ਕੀਤੇ ਸਨ। ਇਸ ਦੋ ਸਾਲਾਂ ਦੇ ਅੰਦਰ ਅੰਦਰ ਇਹਨਾਂ ਨੇ ਬਹੁਤ ਵੈਕੈਂਸੀਆਂ ਕੱਢੀਆਂ ਤੇ ਬਹੁਤ ਬੱਚਿਆਂ ਨੂੰ ਲਗਾਇਆ ਵੀ ਹੈ। ਮੈਂ ਇੱਕ ਗਰੀਬ ਪਰਿਵਾਰ ਦੀ ਕੁੜੀ ਹਾਂ। ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲਦਾ ਸੀ ਤੇ ਮੈਂ ਮੇਰੇ ਪਰਿਵਾਰ ਵਿੱਚ ਇਕਲੌਤੀ ਕੁੜੀ ਹਾਂ ਜੋ ਪਹਿਲੀ ਵਾਰੀ ਹੁਣ ਜੋਬ ਲੱਗੀ ਹਾਂ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦਾ ਜੀ। ਅੱਜ ਮੈਂ ਆਪਣੇ ਐਸਡੀਓ ਦੇ ਨਿਯੁਕਤੀ ਪੱਤਰ ਲੈਣ ਲਈ ਇੱਥੇ ਆਇਆ ਹੋਇਆ ਜੀ। ਮੈਂ ਬਹੁਤ ਖੁਸ਼ ਹਾਂ ਜੀ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਨਿਯੁਕਤੀ ਪੱਤਰ ਵੰਡਿਆ ਜੀ। ਧੰਨਵਾਦ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ। ਮੈਂ ਪਟਿਆਲਾ ਤੋਂ ਆਇਆ ਤੇ ਇਹ ਮੇਰਾ ਫਸਟ ਅਟੈਂਪਟ ਸੀ ਤੇ ਫਸਟ ਅਟੈਂਪਟ ਦੇ ਵਿੱਚ ਮੈਂ ਅੱਜ ਐਜ਼ ਐਸਡੀਓ ਜੁਆਇਨ ਕਰ ਰਿਹਾ ਪੀਐਸਪੀਸੀਐਲ ਨੂੰ।
ਕਿੰਨੀ ਕੁ ਖੁਸ਼ੀ ਹੈ ਭਾਜੀ?
ਬਹੁਤ ਬਹੁਤ ਖੁਸ਼ੀ ਹੈ ਜੀ। ਸ- ਪੂਰੇ ਪਰਿਵਾਰ ਵੱਲੋਂ ਮਤਲਬ ਮ- ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬਹੁਤ ਬਹੁਤ ਖੁਸ਼ੀ ਹੈ ਸਾਨੂੰ। ਪਹਿਲੇ ਅਟੈਂਪਟ ਦੇ ਵਿੱਚ ਮੈਂ as a S D O select ਹੋਇਆ।
ਮੇਰਾ ਨਾਮ ਮੇਜਰ ਸਿੰਘ ਹੈ, ਮੈਂ ਜਲਾਲਾਬਾਦ ਤੋਂ ਆਇਆ ਤੇ ਮੈਨੂੰ ਅੱਜ JOINING ਲੈਟਰ ਮਿਲਿਆ PSPCL ਤੋਂ। ਮੇਰੀ ਮੈਨੂੰ ਅੱਜ JOINING ਲੈਟਰ ਮਿਲਿਆ ਹੈ, ਬਹੁਤ ਖੁਸ਼ੀ ਹੋ ਰਹੀ। ਤੇ
ਕਿੰਨੀ ਵਾਰ ਅਟੈਂਪਟ ਕੀਤਾ ਸੀ ਭਾਜੀ?
ਇਹ ਮੈਂ ਦੋ ਵਾਰ ਅਟੈਂਪਟ ਕੀਤਾ, ਤੀਸਰੀ ਵਾਰ ਮਿਲਿਆ ਮੈਨੂੰ।
ਠੀਕ ਆ। ਪਹਿਲਾਂ ਭਾਜੀ ਅ, ਪਿਛਲੀਆਂ ਸਰਕਾਰਾਂ 'ਚ ਕੀਤਾ ਸੀ ਐਸੇ ਸਰਕਾਰ 'ਚ?
ਨਹੀਂ ਨਹੀਂ, ਪਿਛਲੀਆਂ 'ਚ ਕੀਤਾ ਸੀ, ਪਿਛਲੀਆਂ 'ਚ ਹੋਇਆ ਨਹੀਂ, ਪਰ ਇਸ ਵਾਰੀ ਮਤਲਬ ਹੋਇਆ।